ਸੰਗਰੂਰ ਦੇ ਵਿੱਚ ਡੇਂਗੂ ਅਤੇ ਚਿਕਨ ਗੁੜੀਆਂ ਸਣੇ ਹੋਰ ਭਿਆਨਕ ਬਿਮਾਰੀਆਂ ਦੇ ਨਾਲ ਲੋਕਾਂ ਦੀ ਵੱਡੇ ਪੱਧਰ ਤੇ ਹੋ ਰਹੀ ਮੌਤ। ਹਾਦੇ ਸ਼ਹਿਰ ਦੀ ਸਫਸਾਈ ਨੂੰ ਲੈ ਕੇ ਅੱਜ ਭਾਜਪਾ ਸੂਬਾ ਮੀਤ ਪ੍ਰਧਾਨ ਅਰਵਿੰਦ ਖੰਨਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਈ ਅਹਿਮ ਖੁਲਾਸੇ ਕੀਤੇ ਗਏ। ਅਤੇ ਆਮਦਵੀ ਪਾਰਟੀ ਅਤੇ ਕਾਂਗਰਸ ਤੇ ਤਿੱਖੇ ਸਵਾਲ ਤਾਂਗੇ ਗਏ। ਖੱਲਨੇ ਨੇ ਕਿਹਾ ਕਿ ਆਪਤੇ ਕਾਗਰਦੀ ਸੰਗਰੂਰ ਦੇ ਵਿੱਚ ਹੋਈ 86 ਸੈਟਿੰਗ ਕਾਰਨ ਸੰਗਰੂਰ ਬਿਮਾਰੀਆਂ ਦਾ ਕੜਪੰਦਾ ਜਾ ਰਿਹਾ ਹੈ ਲੋਕ ਨਰਕ ਭਰੀ ਜੀਵਨ ਬਤੀਤ ਕਰਨ ਦੇ ਲਈ ਮਜਬੂਰ ਹਨ ਉਹਨਾਂ ਨੇ ਕਿਹਾ ਕਿ ਸ਼ਹਿਰ ਦੀ ਸਾਫ ਸਫਾਈ ਵਿਵਸਥਾ ਬਿਲਕੁਲ ਹੀ ਜੱਪਟ ਹੋ ਚੁੱਕੀ ਹੈ ਹਰ ਪਾਸੇ ਵੱਡੇ ਵੱਡੇ ਪਹਾੜ ਕੂੜੇ ਦੇ ਲੱਗੇ ਹੋਏ ਹਨ ਜੇਕਰ ਸ਼ਹਿਰ ਦੀ ਰਾਮਨਗਰ ਬਸਤੀ ਦੀ ਗੱਲ ਕੀਤੀ ਜਾਵੇ ਤਾਂ ਸਿਵਰੇਜ ਦਾ ਸਿਸਟਮ ਜਮ ਹੋਣ ਕਾਰਨ ਗਲੀਆਂ ਚ ਗੰਦਾ ਪਾਣੀ ਖੜਾ ਹੈ ਅਤੇ ਜਿਸ ਦੇ ਕਾਰਨ ਮੱਛਰਾਂ ਤੇ ਗੰਦ ਕੀ ਕਾਰਨ ਲੋਕਾਂ ਨੂੰ ਭਿਆਨਕ ਬਿਮਾਰੀਆਂ ਵੱਡੇ ਪੱਧਰ ਤੇ ਲੱਗ ਰਹੀਆਂ ਹਨ ਸੰਗਰੂਰ ਦੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਮਰੀਜ਼ ਜਾਂ ਚਿਕਨ ਗੁੜੀਆਂ ਜਾਂ ਹੋ ਰਹੀਆਂ ਬਿਮਾਰੀਆਂ ਤੋਂ ਪੀੜਤ ਲੋਕ ਮਰ ਰਹੇ ਹਨ ਪਰ ਸਰਕਾਰ ਪ੍ਰਸ਼ਾਸਨ ਸੁੱਤਾ ਪਿਆ ਪਰ ਜੇਕਰ 8 ਜੂਨ 2021 ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਅਸੀਂ ਇੱਕ ਤਸਵੀਰ ਦਿਖਾ ਰਹੇ ਹਾਂ ਜੋ ਮੌਜੂਦਾ ਵਿਧਾਇਕ ਨੇ ਨਰਿੰਦਰ ਕੌਰ ਭਰਾਜ ਉਹਨਾਂ ਦੇ ਵੱਲੋਂ ਇਸੇ ਜਗ੍ਹਾ ਦੇ ਉੱਤੇ ਸਬਜ਼ੀ ਮੰਡੀ ਦੇ ਕੋਲ ਜਦੋਂ ਕੂੜੇ ਦੇ ਪਹਾੜ ਲੱਗੇ ਹੋਏ ਸੀ ਤਾਂ ਉਸ ਵੇਲੇ ਦੇ ਮੌਜੂਦਾ ਵਿਧਾਇਕ ਅਤੇ ਕੈਬਨਟ ਮੰਤਰੀ ਵਿਜੇਂਦਰ ਸਿੰਘਲਾ ਦੇ ਪੋਸਟਰ ਲਗਾਏ ਗਏ ਸੀ ਅਤੇ ਨਾਅਰੇਬਾਜੀ ਕੀਤੀ ਗਈ ਸੀ ਆਓ ਪਹਿਲਾਂ ਦੇਖਦੇ ਹਾਂ ਕਿ ਉਸ ਵੇਲੇ ਕੀ ਆਕਿਆ ਸੀ ਦੀ ਹੜਤਾਲ ਦੇ ਨਾਲ ਜੋ ਪੂਰੇ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਜਿਹੜੇ ਕੂੜੇ ਦੇ ਅੰਬਾਰ ਲੱਗੇ ਨੇ ਤਾਂ ਅਸੀਂ ਸਰਕਾਰ ਨੂੰ ਸਾਡੇ ਇੱਥੋਂ ਦੇ ਮੰਤਰੀ ਭਜਿੰਦਰ ਸਿੰਘਲਾ ਜੀ ਨੂੰ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਚਾਹੁੰਦੇ ਆ ਕਿ ਹਵਾ ਦੇ ਵਿੱਚ ਆਪਣੀ ਫੋਟੋ ਲਾ ਕੇ ਜਿਹੜੇ ਗੁਬਾਰੇ ਉਹਨਾਂ ਨੇ ਲਹਿਰਾਏ ਨੇ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਸ ਤਰੀਕੇ ਨਾਲ ਸੰਗਰੂਰ ਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਹੋਣ ਲੱਗੀਆਂ ਜਿਸ ਤਰੀਕੇ ਨਾਲ ਇਹ ਕੂੜੇ ਦੀ ਜਿਹੜੀ ਸਫਾਈ ਦੇ ਲਈ ਇੱਕ ਪੱਕੀ ਥਾਂ ਤੇ ਖੜ ਕੇ ਮੋਦੀ ਦੀ ਤਰ੍ਹਾਂ ਜਿਵੇਂ ਮੋਦੀ ਰੈਡ ਕਾਰਪੇਟ ਦੇ ਉੱਪਰ ਖੜ ਕੇ ਸਫਾਈ ਦਾ ਢੋਂਗ ਰਚਦੇ ਨੇ ਉਸੇ ਤਰੀਕੇ ਦੇ ਨਾਲ ਭਜENDER ਸਿੰਘਲਾ ਜੀ ਸਾਫ਼ ਥਾਂ ਦੇ ਉੱਪਰ ਖੜ ਕੇ ਇੱਕ ਜਿਹੜਾ ਲੇਜ਼ ਦੇ ਪੈਕੇਟ ਨੂੰ ਜਿਹੜਾ ਉਠਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਤੇ ਸਫਾਈ ਦਾ ਜਿਹੜਾ ਢੋਂਗ ਦਿਖਾ ਰਹੇ ਨੇ ਤੇ ਉਹਨਾਂ ਨੂੰ ਅਸੀਂ ਦਿਖਾਉਣਾ ਚਾਹੁੰਦੇ ਆ ਕਿ ਹਵਾ ਦੇ ਵਿੱਚ ਨਾ ਲਹਿਰਾਓ ਧਰਤੀ ਤੇ ਆਓ ਤੇ ਧਰਤੀ ਦੇ ਉੱਪਰ ਜਿਸ ਤਰੀਕੇ ਨਾਲ ਅੱਜ ਅਸੀਂ ਕੂੜੇ ਦੇ ਅੰਬਾਰ ਦੇ ਉੱਪਰ ਉਹਨਾਂ ਦੀਆਂ ਜਿਹੜੀਆਂ ਫੋਟੋਆਂ ਲਾ ਕੇ ਉਹਨਾਂ ਦੀ ਜਿਹੜੀ ਗੈਰਤ ਜਿਹੜੀ ਉਹ ਜਗਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ ਵੀ ਡਰਾਮੇ ਨਾਲ ਕੁਝ ਨਹੀਂ ਹੋਣਾ ਧਰਤੀ ਤੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਮ ਹੱਲ ਕਰਨੀਆਂ ਪੈਣੀਆਂ ਨੇ ਬਿਲਕੁਲ ਸਹੀ ਕਿਹਾ ਵਿਧਾਇਕ ਸਹਿਬ ਨੇ ਕਿ ਲੋਕਾਂ ਨੂੰ ਧਰਤੀ ਤੇ ਰਹਿ ਕੇ ਕੰਮ ਕਰਨਾ ਚਾਹੀਦਾ ਵਿਧਾਇਕ ਸਹਿਬਾ ਤੋੜਾ ਇਲਾਕਾ ਤੋੜਾ ਵਿਧਾਨ ਸਭਾ ਹਲਕਾ ਇਹ ਸੰਗਰੂਰ ਰਾਮਨਗਰ ਬਸਤੀ ਦਾ ਹਾਲਾ ਜਿੱਤੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਡੇਂਗੂ ਜਾਂ ਚਿਕਨ ਕੁਣੀਆਂ ਦਾ ਬਿਮਾਰਾ ਅਤੇ ਤਸਿਆ ਜਾਰੇ ਕੀ ਇਸ ਬਸਤੀ ਦੇ ਵਿੱਚ ਹੁਣ ਤੱਕ 4 ਤੋਂ 5 ਮੌਤਾ ਹੋ ਚੁੱਕਿਆ ਨੇ ਕਿਉਂ ਨਹੀਂ ਤੁਸੀਂ ਧਰਤੀ ਤੇ ਆਉਂਦੇ ਕਿ 2021 ਦੇ ਵਿੱਚ ਜਦੋਂ ਕੈਬਨਟ ਮੰਤਰੀ ਵਿਜੇਂਦਰ ਸਿੰਘਲਾ ਦੀਆਂ ਗੰਦ ਦੇ ਉੱਤੇ ਫੋਟੋਆਂ ਲਗਾਈਆਂ ਸੀ ਉਹ ਕੀ ਸੀ ਕੀ ਧਰਤੀ ਦੇ ਆਸਮਾਨ ਦੇ ਲੋਕ ਜਵਾਬ ਮੰਗਦੇ ਨੇ ਕਰਕੇ ਬੁਲਾਇਆ ਕਿ ਮੈਨੂੰ ਵੈਸੇ ਤਾਂ ਪੰਜਾਬ ਦਾ ਬਹੁਤ ਫਿਕਰ ਆ ਪਰ ਹਕੀਕਤ ਹੈ ਕਿ ਮੈਨੂੰ ਆਪਣੇ ਸ਼ਹਿਰ ਦਾ ਬਹੁਤ ਜ਼ਿਆਦਾ ਹੀ ਫਿਕਰ ਆ ਜੋ ਗੰਦਗੀ ਪਿਛਲੇ ਮਹੀਨੇ ਤੋਂ ਆਪਾਂ ਦੇਖ ਰਹੇ ਆ ਉਹ ਇਹਨਾ ਤੋਂ ਸਾਫ਼ ਨਹੀਂ ਹੋ ਰਹੀ ਸਾਡੀ ਜੋ ਪਿਛਲੀ ਸਰਕਾਰ ਸੀ ਉਹ ਕਹਿੰਦੇ ਸੀ ਕਿ ਆਪਾਂ ਪਾਣੀ ਦਾ ਬਹੁਤ ਨਿਕਾਸ ਕੀਤਾ ਹੈ ਨਵੀਂ ਸੀਵਰੇਜ ਲਾਈ ਹੈ ਉਹ ਦਿਖਦੇ ਕਹੀ ਨਹੀਂ ਜਦ ਥੋੜਾ ਜਿਹਾ ਮੀਂਹ ਪੈਂਦਾ ਹੈ 3-3 ਫੁੱਟ ਪਾਣੀ ਸਾਡੇ ਸ਼ਹਿਰ ਦੇ ਵਿੱਚ ਖੜਾ ਹੋ ਜਾਂਦਾ ਹੈ। ਔਰ ਅੱਜ ਮੈਂ ਦੇਖ ਰਿਹਾ ਕਿ ਕਿਸੇ ਨੂੰ ਵੀ ਤੁਸੀਂ ਫੋਨ ਕਰ ਲੋ ਕਿਸੇ ਪਰਿਵਾਰ ਨਾਲ ਤੁਸੀਂ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰੋ ਹਰੇਕ ਨੂੰ ਚਿਕਨਗੁਨੀਆ ਹੋਇਆ ਹੈ। ਜੀ। ਜਾਂ ਉਹਨੂੰ ਚਿਕਨਗੁਨੀਆ ਚ ਉਠਿਆ ਤੇ ਉਹਦੀ ਵਾਈਫ ਨੂੰ ਹੋ ਗਿਆ ਇਹਦੇ ਬੱਚਿਆਂ ਨੂੰ ਹੈ ਹਰੇਕ ਨੂੰ ਕੋਈ ਨਾ ਕੋਈ ਬਿਮਾਰੀ ਸਾਡੇ ਸ਼ਹਿਰ ਦੇ ਵਿੱਚ ਖਾਈ ਜਾ ਰਹੀ ਹੈ। ਔਰ ਇਹ ਸਿਰਫ ਤੇ ਸਿਰਫ ਸਾਡੇ ਗੰਦੇ ਪਾਣੀ ਕਰਕੇ ਹੈ ਔਰ ਸਾਡੇ ਸ਼ਹਿਰ ਦੇ ਵਿੱਚ ਗੰਦਗੀ ਕਰਕੇ। ਅੱਜ ਸਾਡੇ ਇੱਕ ਐਮਸੀ ਸਾਹਿਬ ਹੈ ਉਹਨਾਂ ਦੇ ਪਿਤਾ ਜੀ ਦਾ ਧਿਆਨ ਤੋਂ ਇੱਕ ਚਿਕਨ ਚਿਕਨ ਗੁਨੀਆ ਕਰਕੇ ਇਹ ਕਲਦੀ ਫੋਟੋ ਆ ਇਹ ਇੱਕ ਡੈਡ ਬੋਡੀ ਨੂੰ ਵਿਚਾਰੇ ਸੀਵਰੇਜ ਤੋਂ ਉਠਾ ਕੇ ਲੈ ਕੇ ਜਾ ਰਹੇ ਹੈ ਹਾਲ ਹੈ ਸਭ ਦਾ ਇਹ ਸਾਡੀ ਸ਼ਹਿਰ ਦੀ ਗੰਦਗੀ ਹੈ ਠੀਕ ਹੈ ਔਰ ਮੈਂ ਹੈਰਾਨ ਹੈ ਕਿ ਸਾਡੀ ਬੀਬੀ ਜੋ ਥੋੜੇ ਦਿਨ ਪਹਿਲਾਂ ਜੋ ਥੋੜੇ ਦਿਨ ਪਹਿਲਾਂ ਪਿਛਲੀ ਵਾਰ ਜਦ ਸਰਕਾਰ ਇਹਨਾਂ ਦੀ 22 ਤੋਂ ਪਹਿਲਾਂ ਦੀ ਇਲੈਕਸ਼ਨ ਆਪ ਕਚੜੇ ਦੇ ਢੇਰ 'ਚ ਖੜੇ ਹੋ ਕੇ ਮੌਜੂਦਾ ਉਸ ਸਮੇਂ ਦੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਦੀ ਫੋਟੋਆਂ ਲਾ ਕੇ ਧੰਨੇ ਦੇ ਰਹੇ ਸੀ ਕਿ ਸੰਗਰੂਰ ਦੀ ਸਫਾਈ ਕਰਾਓ ਤੇ ਅੱਜ ਉਸ ਤੋਂ ਸਫਾਈ ਨਹੀਂ ਹੋ ਰਹੀ ਔਰ ਇਹ ਮਿਊਨਿਸਪੈਲਿਟੀ ਚਲਦੀ ਕਿਉਂ ਨਹੀਂ ਹੈ ਇਲੈਕਸ਼ਨ ਹੋ ਗਏ ਆ समस्या ਕੀ ਹੈ ਤੁਸੀਂ ਆਪਸ ਦੇ ਰੋਲੇ ਦੇ ਵਿੱਚ ਸ਼ੰਗਰੂਰ ਦੇ ਸ਼ਹਿਰੀ ਲੋਕਾਂ ਦਾ ਨੂੰ ਬਰਬਾਦ ਨਾ ਕਰਦੋ ਸਾਡੇ ਸ਼ਹਿਰ ਨੂੰ ਬਰਬਾਦ ਨਾ ਕਰੋ ਅੱਜ ਮੈਂ ਕਾਂਗਰਸ ਪਾਰਟੀ ਦੇ ਆਗੂ ਦਾ ਬਿਆਨ ਪੜ੍ਹ ਰਿਹਾ ਸੀ ਸੁਣ ਰਿਹਾ ਸੀ ਸੌਰੀ ਜਿਥੇ ਉਹ ਕਹਿ ਰਿਹਾ ਕਿ ਜਿਸ ਸ਼ਹਿਰ ਦਾ ਬਹੁਤ ਗੰਦਾ ਹਾਲ ਹੈ ਔਰ ਐਨ ਜੀਓ ਮੋਰੇ ਲੱਗ ਕੇ ਕੰਮ ਕਰ ਸਕਦੇ ਇਹ ਉਹਦੇ ਸਮੇਂ ਤੋਂ ਉਹਨੇ ਕਦੀ ਐਨ ਜੀਓ ਲਾਈ ਨਹੀਂ ਅੱਜ ਪਤਾ ਨਹੀਂ ਕਿੱਥੇ ਐਨ ਜੀਓ ਆ ਜਾਣਗੇ ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਆ ਤੁਸੀਂ ਸਾਰੇ ਪੱਤਰਕਾਰੋ ਤੁਹਾਡੇ ਚੈਨਲਸ ਬਹੁਤ ਵੱਡੇ ਪੱਧਰ ਤੇ ਲੋਕ ਦੇਖਦੇ ਤੁਸੀਂ ਵੀ ਇਸ ਗੱਲ ਨੂੰ ਪੁੱਛਾ ਲਓ ਕਿ ਇਹ ਜੋ ਹਾਲ ਹੈ ਸਾਡੇ ਸ਼ਹਿਰ ਦਾ ਇਹ ਜੋ ਬਿਮਾਰੀਆਂ ਫੈਲ ਰਹੀਆਂ ਐ ਬੜੇ ਖਤਰਨਾਕ ਹੈ ਸਾਡੇ ਘਰਾਂ ਚ ਬਜ਼ੁਰਗ ਵੀ ਰਹਿੰਦੇ ਔਰ ਬਜ਼ੁਰਗ ਬਿਮਾਰ ਵੀ ਹੁੰਦੇ ਥੋੜੇ-ਬਹੁਤ ਔਰ ਉਹਨਾਂ ਨੂੰ ਜੇ ਚਿਕਨ ਕੋਨੀਆ ਹੋ ਗਿਆ ਤੇ ਫਿਰ ਉਹਨਾਂ ਦੀ ਰਿਕਵਰੀ ਬੜੀ ਬੜੀ ਔਖੀ ਹੋ ਜਾਊਗੀ ਬੜੀ ਮੁਸ਼ਕਿਲ ਹੋ ਜਾਊਗੀ ਇਸ ਕਰਕੇ ਮੇਰੀ ਤੁਹਾਨੂੰ ਐਸੀ ਬੇਨਤੀ ਆ ਕਿ ਤੁਸੀਂ ਇਸ ਗੱਲ ਨੂੰ ਉਠਾਓ ਸਵਚ ਭਾਰਤ ਦੇ ਰਾਹੀਂ ਕੇਂਦਰ ਸਰਕਾਰ ਵੀ ਹਰ ਮਿਊਨਿਸਪੈਲਿਟੀ ਨੂੰ ਹਰ ਸਰਕਾਰ ਨੂੰ ਪੈਸਾ ਭੇਜਦੀ ਹੈ ਔਰ ਉਹ ਪੈਸਾ ਦਾ ਪਤਾ ਨਹੀਂ ਕਿੱਥੇ ਉਪਯੋਗ ਕੀਤਾ ਜਾ ਰਿਹਾ ਕਿਉਂਕਿ ਸਫਾਈ ਸਾਡੇ ਸ਼ਹਿਰ 'ਚ ਹੈ ਨਹੀਂ ਬਿਲਕੁਲ ਕਪਾਲਾ ਸਾਹਿਬ ਤੁਸੀਂ ਆਖਿਆ ਕਿ ਸਵੱਛ ਭਾਰਤ ਦੇ ਤਹਿਤ ਕੇਂਦਰ ਸਰਕਾਰ ਪੈਸਾ ਭੇਜਦੀ ਹੈ ਕੀ ਇਸ ਕੋਈ ਜਾਂਚ ਦੇ ਵਿੱਚ ਚੱਲ ਰਹੀ ਹੈ ਹਾਂ ਮੈਂ ਸੋਚ ਰਿਹਾ ਸੀ ਅੱਜ ਹੀ ਮੈਂ ਆਪਣੀ ਟੀਮ ਨਾਲ ਸਲਾਹ مشورہ ਕਰ ਰਹੀ ਸੀ ਆਪਾਂ ਕਿ ਸ਼ਾਇਦ ਆਪਾਂ ਆਰਟੀਆਈ ਪਾਵਾਂਗੇ ਔਰ ਆਰਟੀਆਈ ਦੇ ਰਾਹੀਂ ਆਪਾਂ ਪਤਾ ਕਰਾਂਗੇ ਪੈਸਾ ਗਿਆ ਕਿੱਥੇ ਤੁਸੀਂ ਵੀ ਪਾਓ ਤੁਸੀਂ ਪੱਤਰਕਾਰ ਲੋਕ ਤੁਹਾਨੂੰ ਵੀ ਸੂਚਨਾ ਛੇਤੀ ਆ ਜਾਊਗੀ ਪਰ ਬਹੁਤ ਬੁਰਾ ਹਾਲ ਹੈ ਔਰ ਇਸ ਹਾਲਾਤ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ ਜਨਾਬ ਸਾਹਿਬ ਕਿਸ ਤਰ੍ਹਾਂ ਦੇ ਤੁਸੀਂ ਗੱਲ ਵੀ ਕੀਤੀ ਇੱਕ ਕਾਉਂਸਲਰ ਦੇ ਪਿਤਾ ਦੀ ਜੇ ਡੈਥ ਹੋਈ ਹੈ ਪਰ ਉਸ ਇਲਾਕੇ ਦੇ ਵਿੱਚ ਆਮਨਗਰ ਚ ਚਾਰ ਤੋਂ ਪੰਜ ਮਤਾਂ ਹੋ ਚੁੱਕੀਆਂ ਨੇ ਚਿੱਤ ਬਿਲਕੁਲ ਸਹੀ ਹੈ ਮੈਂ ਤੇ ਮੈਂ ਹੈਰਾਨ ਹੈ ਕਿ ਕੋਈ ਕੁਝ ਨਹੀਂ ਕਰ ਰਿਹਾ ਇਹ ਜਲਦੀ ਦਾ ਨਾਮ ਗਾੜੀ ਹੈ ਪੰਜਾਬ ਅੱਜ ਸੰਗਰੂਰ ਖਾਸ ਕਰਕੇ ਜਲਦੀ ਦਾ ਨਾਮ ਗਾੜੀ ਚਲੀ ਜਾ ਰਹੀ ਹੈ ਤੇ ਚਲੀ ਜਾ ਰਹੀ ਹੈ ਪਰ ਇੱਥੇ ਰੋਕ ਤੋਂ ਲਾਣੀ ਪੈਣੀ ਦੇਖੋ ਇਨਸਾਨੀਅਤ ਦੇ ਤੌਰ ਤੇ ਮੈਂ ਕਹਿੰਦਾ ਪਾਰਟੀ ਪੱਦਰ ਤੋਂ ਉੱਠ ਕੇ ਸਾਨੂੰ ਪੜੀ ਸੰਗਰੂਰ ਨੂੰ ਬਚਾਉਣ ਦੀ ਲੋੜ ਹੈ ਇਸ ਹਾਲਾਤਾਂ ਦੇ ਵਿੱਚ ਤੋਂ ਰਹਿਣਾ ਇੱਥੇ ਮੁਸ਼ਕਲ ਹੈ ਆਪਰ ਦੇਖਣ ਨੂੰ ਇਹ ਮਿਲ ਰਿਹਾ ਸਰ ਕਿ ਜੋ ਨਗਰ ਕੌਂਸਲ ਪਹਿਲਾਂ ਬਣੀ ਨਹੀਂ ਸੀ ਉਦੋਂ ਸਫਾਈ ਹੈ ਜੇ ਰੰਗੀ ਸੀ ਨਗਰ ਕੌਂਸਲ ਦੇ ਬਨਣ ਤੋਂ ਬਾਅਦ ਹੀ ਇਹ ਸਿਚੁਏਸ਼ਨ ਬਣੀ ਉਹਨਾਂ ਦੀ ਵੀ ਇੰਟਰਨਲ ਰਾਜਨੀਤੀ ਚੱਲ ਰਹੀ ਹੈ ਉਸ ਤੇ ਕੀ ਕਮੈਂਟ ਕਰੋੀ ਤਾਂ ਮੈਂ ਕਹਿ ਰਿਹਾ ਕਿ ਭਾਈ ਕੌਂਸਲਰ ਦੀ ਇਲੈਕਸ਼ਨ ਹੋ ਗਈ ਆ ਸਭ ਕੁਝ ਹੋ ਗਿਆ ਤੁਸੀਂ ਕਿਉਂ ਨਹੀਂ ਇੱਕ ਮਿਊਸਪਾਰਟੀ ਚਲਾ ਰਹੇ ਹੋ ਕੌਂਸਲ ਕਿਉਂ ਨਹੀਂ ਚੱਲ ਰਹੀ ਕਿਉਂ ਖਿੱਚਾ ਤਾਣੀ ਹੋ ਰਹੀ ਹੈ ਕਿਉਂ ਇੱਕ ਦੂਜੇ ਨੂੰ ਤੰਗ ਕੀਤਾ ਜਾ ਰਿਹਾ ਔਰ ਜੋ ਜੋ ਸ਼ਹਿਰ ਦੇ ਵਿੱਚ ਲੋਕ ਰਹਿ ਰਹੇ ਆ ਉਹਨਾਂ ਨੂੰ ਕਿਉਂ ਤਕਲੀਫ ਦੇ ਰਹੇ ਆ ਆਪਾਂ ਡੀਸੀ ਸਾਹਿਬ ਦੇ ਕੋਠੀ ਦੇ ਸਾਈਡ ਤੇ ਬੈਠੇ ਤੁਸੀਂ ਹੁਣ ਨਿਕਲੋਗੇ ਇਹ ਸੜਕ ਜੋ ਪੱਟੀ ਸੀ ਸੀਵਰੇਜ ਲਾਉਣ ਵਾਸਤੇ ਤੇ ਆਪ ਜੋ ਵੀ ਇਹਨਾਂ ਨੇ ਕੀਤਾ ਸੀ 9 ਮਹੀਨੇ ਹੋ ਗਏ ਆ ਤਹਲੇ ਤੱਕ ਸੜਕ ਬਣੀ ਨਹੀਂ ਤੇ ਪੁੱਛੋ ਕਿਸੇ ਨੂੰ ਕਿਉਂ ਨਹੀਂ ਬਣੀ ਕਿਉਂਕਿ ਕੰਟਰੈਕਟਰ ਦੀ ਜੋ ਆਖਰੀ ਪੇਮੈਂਟ ਹੈ ਉਹ ਹਾਲੇ ਤੱਕ ਦਿੱਤੀ ਨਹੀਂ ਇਸ ਕਰਕੇ ਉਹਨੇ ਲਾਈਨ ਨਹੀਂ ਜੋੜੀ ਤੇ ਇਹ ਹਾਲੇ ਸੜਕ ਕੰਮ ਤਾਂ ਪੂਰਾ ਹੋ ਗਿਆ ਪਰ ਲਾਈਨ ਜੋੜਨ ਦੀ ਗੱਲ ਹੈ 9 ਮਹੀਨੇ ਹੋ ਗਏ ਤੇ ਟ੍ਰੈਫਿਕ ਜਮੀ ਡਾਇਮੇ ਰਹਿੰਦਾ ਇੱਥੇ ਕਨਨ ਸਰ ਤੁਸੀਂ ਗੰਦ ਕੀ ਦਾ ਮੁੱਦਾ ਉਠਾਇਆ ਤਸਵੀਰਾਂ ਵੀ ਦਿਖਾਈਆਂ 2021 ਦੀਆਂ ਨੇ ਤਸਵੀਰਾਂ ਵਧਾਇਕ ਜੋ ਨਰਿੰਦਰ ਕੋਰ ਭਰਾਜ ਖੜੇ ਕਿ ਤੁਹਾਡੀ ਟੀਮ ਦੇ ਵੱਲੋਂ ਕੋਈ ਮਹਿਮ ਛੇੜੀ ਜਾਊਗੀ ਨਹੀਂ ਮੈਂ ਤੇ ਕਰ ਸਕਦਾ ਕੋਈ ਗੱਲ ਹੀ ਨਹੀਂ ਉਮੀਦ ਸੰਸਦਾ ਕਰ ਦੇਗੀ ਪਰ ਉਹਦਾ ਫਾਇਦਾ ਕੀ ਹੈ ਦੋ ਦਿਨ ਕਰ ਲਾਂਗੇ ਪਰ ਚਾਰ ਦਿਨ ਕਰ ਲਾਂਗੇ ਪੰਜ ਦਿਨ ਕਰ ਲਾਂਗੇ ਅਖੀਰ ਦੇ ਵਿੱਚ ਜੋ ਸਰਕਾਰੀ ਮੁਲਾਜ਼ਮ ਆ ਉਹ ਸ਼ਾਇਦ ਬਹੁਤ ਛੁੱਟਾਂਗੇ ਕਿੱਥੇ ਗੰਦਗੀ ਉਠਾ ਕੇ ਸੁੱਟਾਂਗੇ ਕਿਥੇ ਉਹ ਡੰਪ ਜੋ ਬਣਿਆ ਮੈਂ ਤੇ ਪ੍ਰਧਾਨ ਮਿਊਂਸਿਪੈਟੀ ਦੇ ਪ੍ਰਧਾਨ ਨਾਲ ਵੀ ਪਿਛਲੇ ਹਫ਼ਤੇ ਗੱਲ ਕੀਤੀ ਸੀ ਔਰ ਮੈਂ ਉਹਨੂੰ ਰਿਕੁਐਸਟ ਕੀਤਾ ਸੀ ਮੈਂ ਕਿਹਾ ਯਾਰ ਵੀਰ ਬਣ ਕੇ ਆਪਾਂ ਦੇਖੋ ਸ਼ਹਿਰ ਦਾ ਭਲਾਈ ਚਾਹੁੰਦੇ ਆਂ ਕਹਿੰਦਾ ਜੀ ਸਾਰਾ ਕੁਝ ਹੋ ਗਿਆ ਮੈਂ ਕਿਹਾ ਉਹ ਡੰਪ ਜਿੱਥੇ ਆਪਾਂ ਡੰਪ ਕਰਨਾ ਕਹਿੰਦਾ ਉਹ ਵੀ ਕੰਮ ਹੋ ਗਿਆ ਸਾਡਾ ਤੇ ਇਸ ਕਰਕੇ ਜੇ ਹੋ ਗਿਆ ਤੇ ਕਰੋ ਯਾਰ ਸਫਾਈ ਔਰ ਇਹ ਜੋ ਗੰਦਾ ਪਾਣੀ ਜੋ ਕਈ ਬਸਤੀਆਂ ਦੇ ਵਿੱਚ ਖੜਿਆ ਉਹਦੀ ਵੀ ਸਫਾਈ ਹੋਣੀ ਚਾਹੀਦੀ ਦੇ ਮੈਂ ਤੇ ਕੋਆਪਰੇਟ ਕਰਨੇ ਤਿਆਰ ਆ ਮੇਰੇ ਵੱਲੋਂ ਕੋਈ ਪਾਬੰਦੀ ਨਹੀਂ ਛੜੇ ਐਮਸੀਆ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਮੇਰੀ ਐਨਜੀਓ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਮੇਰੀ ਪਾਰਟੀ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਹੈ ਪਰ ਬਲਾਓ ਸਾਨੂੰ 올 ਪਾਰਟੀ ਮੀਟਿੰਗ ਕਰ ਲੋ ਸਾਰੇ ਨੂੰ ਕਰ ਲੋ ਆਪਾਂ ਸਾਰੇ ਇਕੱਠੇ ਹੋ ਕੇ ਕਰ ਲਈ ਮੈਨੂੰ ਕੋਈ ਇਤਰਾਜ਼ ਨਹੀਂ ਪਰ ਹੱਲ ਕੱਢੋ ਬਹੁਤ ਹੋ ਗਿਆ ਕਰਨ ਸਾਹਿਬ ਅਰਵਿੰਦ ਕੇਜਰੀਵਾਲ ਕੁਝਰਾਤ ਦੇ ਵਿੱਚ ਕਹਿ ਰਹੇ ਨੇ ਕਿ ਪੰਜਾਬ ਦੇ 23 ਜਿਹੜੇ ਨੇ 23 ਜਣਾਂ ਦੇ ਵਿੱਚ ਵਾੜਾਈ ਸੀ ਮੁੱਖ ਮੰਤਰੀ ਨੇ 50-50 ਹਜ਼ਾਰ ਰੁਪਏ ਏਕੜ ਦਾ ਦੇ ਚੁੱਕੇ ਨੇ ਇਹੀ ਤਾਂ ਹੈ ਨਾ ਦਿੱਲੀ ਦਾ ਅਖਬਾਰ ਜੋ ਮਰਜੀ ਤੁਸੀਂ ਕਹਿ ਲੋ ਬੰਦਾ ਜੋ ਸ਼ੀਸ਼ਮੇ ਲਾਂਚੇ ਰਹਿੰਦਾ ਹੈ ਉਹਨੂੰ ਕੀ ਪਤਾ ਕਿ ਪੰਜਾਬ ਦੀ ਹਕੀਕਤ ਕੀ ਹੈ ਚਾ ਕੇ ਦੇਖੋ ਜਿੱਥੇ ਜਿੱਥੇ ਹੜ੍ਹ ਆਈਆ ਉਥੇ ਕੀ ਇਹਨਾਂ ਨੇ ਸਰਪ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ ਔਰ ਜੋ ਨੂੰ ਪਤਾ ਹੀ ਹੈ ਕਿ ਉਥੇ ਕਿਸਾਨਾਂ ਦਾ ਕੀ ਹਾਲ ਹੈ ਔਰ ਜੋ ਬਚਾਰੇ ਗਰੀਬਾਂ ਉਹਨਾਂ ਦਾ ਕੀ ਹਾਲ ਹੈ ਤੇ ਦੇਖੋ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਸਿਰਫ ਤੇ ਸਿਰਫ ਝੂਠ ਬੋਲਣ ਦੀ ਆਦਤ ਪੈ ਗਈ ਹੈ ਔਰ ਲੋਗ ਹੁਣ ਪੰਜਾਬ ਦੇ ਵਿੱਚ ਤੇ ਇਸ ਗੱਲ ਤੋਂ ਪੂਰੇ ਜਾਗਰੂਕ ਆ ਔਰ ਇਹਨਾਂ ਨੇ ਇਹਨੂੰ ਜੋ ਸਬਕ ਸਿੱਖਾਣਾ ਹੈ ਸਤਾਈ ਦੇ ਵਿੱਚ 22 ਮੈਂ ਦੱਸੂਗਾ ਤੁਹਾਨੂੰ